ਬਾਈ ਜਿਵੇਂ ਕਹਿੰਦੇ ਹੁੰਦੇ ਤੇਰਾ ਤਾਂ ਬਾਈ ਮੂੰਹ ਹੀ ਹੈ ਨਹੀਂ, ਚੀਫ ਗੈਸਟ ਆਣਾ, ਤੈਨੂੰ ਸੱਦ ਕਿਵੇਂ ਲਿਆ?
ਕਿਉਂ ਬਾਈ, ਮੇਰੇ ਕਿਹੜਾ ਮੂੰਹ ਤੇ ਫਿੰਥਗਾ ਹੁੰਦਾ?
ਨਹੀਂ, ਇੱਕ ਕਾਲਜ ਦੇ ਵਿੱਚ ਤੁਸੀਂ ਦੇਸੀ ਜੀ ਸਪੀਚ ਕਿਉਂ ਕਿਵੇਂ ਦੇਣ ਲੱਗ ਗਏ ਜਾਂ ਕਿਉਂ?
ਨਹੀਂ, ਕੋਈ ਜ਼ਰੂਰੀ ਨਹੀਂ ਪੜ੍ਹਾਈ ਵੀ ਕਰੋ, ਪਰ ਨਾਲ ਕੁਛ ਨਾ ਕੁਛ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਵੀ ਪਤਾ ਹੋਣਾ ਚਾਹੀਦਾ।
ਹੂੰ ਹਾਂ,
ਤਾਂ ਸਮਾਜ ਨੂੰ ਦੇਣ ਕਿਉਂ ਨਹੀਂ ਕੀ ਦੱਸ, ਮੈਂ ਜਿਵੇਂ ਹੁਣ ਵਾਲੇ ਮੁੰਡੇ ਕੁੜੀਆਂ ਮੈਥੋਂ ਕੋਈ ਮਰਜ਼ੀ ਸਿਖਲਾਈ ਲਓ, ਡੇਅਰੀ ਫਾਰਮ ਦੀ ਕਿਸੇ ਨੇ ਸਿਖਲਾਈ ਲੈਣੀ ਹੈ, ਲੈ ਮੈਂ ਦਿੰਦਾ, ਘੋੜੀਆਂ ਪਾਲਣ ਦੀ, ਬੱਕਰੀ ਪਾਲਣ ਦੀ, ਕਿਸੇ ਨੇ ਜਿਹੜੀ ਚੀਜ਼ ਆਪਾਂ ਜਾਣਦੇ ਲੈ ਖੇਤੀਬਾੜੀ ਦੀ ਆਪਾਂ ਦਿੰਦੇ ਆ ਸਲਾਹ, ਐਂ ਕਰੋ ਬੰਦਾ ਕਦੇ ਘਾਟਾ ਨਹੀਂ ਖਾਂਦਾ।
ਉਹ ਕਹਿੰਦੇ ਸਮਾਜ ਨੂੰ ਕੀ ਦੇਣਾ ਇਸ ਤੋਂ? ਅੱਛਾ। ਹੂੰ ਹੂੰ
ਹੋਰ ਸਮਾਜ ਨੂੰ ਦੇਣ ਨੂੰ ਮੈਂ ਕਿਹੜਾ ਹੁਣ ਮੈਂ ਫੌਜ 'ਚ ਤਾਂ ਭਰਤੀ ਹੋਣ ਨਹੀਂ ਲੱਗਿਆ। ਗੁੜੀਆ ਤੋਂ ਇੱਕ ਸਵਾਲ ਪੁੱਛਿਆ ਵੀ ਜਿਹਦੇ ਵਿੱਚ ਇਹ ਪਸ਼ੂਆਂ ਨੂੰ ਆਪਾਂ ਪੱਠੇ ਪਾਉਣੇ ਆ, ਉਹ ਚੀਜ਼ ਨੂੰ ਕੀ ਕਹਿੰਦੇ ਆ?
ਅੱਛਾ। ਅੱਛਾ।
ਉਹ ਵਿਚਾਰੀ ਐਂ ਸੋਚੀ ਗਈ, ਹੁਣ ਜੇ ਉਹਨੇ ਕਿਤੇ ਘਰੇ ਕੋਈ ਉਹ ਚੀਜ਼ ਵੇਖੀ ਹੋਵੇ ਤਾਂ ਪਤਾ ਹੋਵੇ। ਇਹ ਜ਼ਰੂਰੀ ਨਹੀਂ ਵੀ ਜੇ ਆਪਾਂ ਕੋਈ ਪੜ੍ਹਨ ਲੱਗ ਪਏ ਜਾਂ ਕੋਈ ਆਪਾਂ IPS ਅਫਸਰ ਬਣ ਕੇ ਤੇ ਬਈ ਆਪਾਂ ਨੂੰ ਆਪਣੇ ਕਲਚਰ ਬਾਰੇ ਪਤਾ ਹੀ ਨਾ ਹੋਵੇ।
ਹਾਂ ਹਾਂ, ਪਤਾ ਹੀ ਨਾ ਹੋਵੇ। ਕੀ ਕੁਛ ਸੀ ਇਹੋ ਜਿਹਾ, ਕੀ ਸੀ ਸਪੀਚ ਦੇ ਵਿੱਚ ਜਿਹੜਾ ਲੋਕ
ਨਹੀਂ, ਉਹਦੇ ਤਾਂ ਆਪਾਂ ਬਈ ਕੁਛ ਨਹੀਂ ਬੋਲਿਆ। ਨਹੀਂ, ਉਹਦੇ ਤਾਂ ਗੱਲ ਆਹੀ ਟਿੱਪਣੀ ਸੀ ਵੀ ਮੈਂ ਕਿਹਾ ਹੁਣ ਕੂਕਰਾਂ 'ਚ ਸਾਗ ਰਹਿੰਦੇ, ਪਰ ਕੂਕਰਾਂ 'ਚ ਸਾਗ ਨਹੀਂ, ਕੂਕਰਾਂ ਸਾਗ ਨਹੀਂ ਬਣਦਾ।
ਬੰਦਾ। ਹਾਂ
ਕਹਿੰਦਾ ਘੱਗਰੇ ਵੀ ਗਏ ਫੁਲਕਾਰੀਆਂ ਵੀ ਗਈਆਂ, ਘੱਗਰੇ ਵੀ ਗਏ ਫੁਲਕਾਰੀਆਂ ਵੀ ਗਈਆਂ, ਤੇ ਹੁਣ ਸਾਗ ਰਿੰਨ੍ਹਣ ਵਾਲੀਆਂ ਵੀ ਗਈਆਂ। ਆਪਣੇ ਕੋਲੇ ਲਾਸਟ ਪੀੜ੍ਹੀ ਹੈ ਜਿਹੜੇ ਆਪਣੇ ਮਾਤਾ ਪਿਤਾ। ਸਮਾਜ 'ਚ ਉਹਨਾਂ ਦੀ ਕੀ ਦੇਣਾ ਜਿਹੜੇ ਮੇਰੇ ਤੇ ਕਮੈਂਟ ਲਿਖਣ ਜਾਂਦੇ ਆ। ਇਹ ਦੋ ਤਿੰਨ ਤਾਂ ਨਾ ਮੇਰੇ ਮੰਨ ਕੇ ਚੱਲ ਉਹਦਾ ਪੱਕੇ, ਉਹ ਨਾਲੇ ਮੇਰੇ ਫੈਨ ਵੀ ਆ, ਕਿਉਂਕਿ ਉਹ ਮੇਰੀ ਹਰੇਕ ਗੱਲ ਸੁਣਦੇ ਆ।
ਹਾਂ, ਅੱਛਾ,
ਜੇ ਸੁਣਦੇ ਆ ਤਾਂ ਕਮੈਂਟ ਲਿਖਦੇ ਆ। ਫਿਰ ਇਹਦਾ ਮਤਲਬ ਉਹ ਸਿੱਧੂ ਮੂਸੇ ਵਾਲੇ ਵਾਲੀ ਗੱਲ ਹੋ ਗਈ, ਕਹਿੰਦਾ ਅੰਦਰੋਂ ਅੰਦਰ ਹੀ ਫੈਨ ਆ ਜੱਟ ਦੇ, ਨਾਲੇ ਸਾਲੇ ਮੱਚਦੇ ਆ। ਕਤੀੜਾ ਨੇ ਤਾਂ ਭੌਂਕੀ ਜਾਣਾ ਹੁੰਦਾ ਏ, ਆਏ ਆ ਕਿੱਡਾ ਕੁ ਵਿਦਵਾਨ। ਮੈਂ ਤਾਂ ਆਪਣੇ ਆਪ ਨੂੰ ਵਿਦਵਾਨ ਕਹਿੰਦਾ ਹੀ ਨਹੀਂ, ਤੁਸੀਂ ਕਹਿਣੇ ਆ ਕਮੈਂਟਾਂ ਵਾਲੇ।
ਹਾਂ। ਨਹੀਂ, ਉਹ ਕਹਿੰਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ, ਤੁਸੀਂ ਦੇਖ ਰਹੇ ਹੋ Liv On. ਇਸ ਵਕਤ ਅਸੀਂ ਗੋਪੀ ਭਲਾਈਆਣਾ ਦੇ ਪਿੰਡ ਬਾਈ ਦੇ ਘਰੇ ਖੜੇ ਆ ਤੇ ਆਹ ਬੰਦਾ ਹੈ ਜੀ ਜਿਹੜੇ ਨੂੰ ਲੋਕ ਚੀਫ ਗੈਸਟ ਸੱਦ ਲੈਂਦੇ ਆ। ਤੇ ਬਾਈ ਜਿਵੇਂ ਕਹਿੰਦੇ ਹੁੰਦੇ ਤੇਰਾ ਤਾਂ ਬਾਈ ਮੂੰਹ ਹੀ ਹੈ ਨਹੀਂ, ਚੀਫ ਗੈਸਟ ਆਣਾ, ਤੈਨੂੰ ਸੱਦ ਕਿਵੇਂ ਲਿਆ?
ਕਿਉਂ ਬਾਈ, ਮੇਰੇ ਕਿਹੜਾ ਮੂੰਹ ਤੇ ਫਿੰਥਗਾ ਹੁੰਦਾ?
ਨਹੀਂ, ਲੋਕ ਕਹੀ ਜਾਂਦੇ ਵੀ ਤੁਸੀਂ ਇਹੋ ਜਿਹਾ ਕੀ ਕੀਤਾ ਵੀ ਜਿਹੜਾ ਤੁਹਾਨੂੰ ਕਾਲਜਾਂ ਦੇ ਵਿੱਚ ਸੱਦਣ ਲੱਗੇ ਗਿਆ। ਕਦੇ ਕਾਲਜ ਪੜ੍ਹਿਆ?
ਨਹੀਂ ਬਾਈ, ਉਹ ਨਾ ਪਤਾ ਕੀ ਕਹਾਣੀ ਸੀਗੀ ਅਸਲ ਮੇ, ਉਹ ਨਾ ਸੈਮੀ ਗਿੱਲ ਮੇਰਾ ਦੋਸਤ ਆ ਮੁੰਡਾ, ਠੀਕ ਆ, ਉਹਨੇ ਨਾ ਉੱਥੇ ਸੈਮੀਨਾਰ ਕਰਾਇਆ ਸੀਗਾ, ਉੱਥੇ ਉਹਨੇ ਸੱਦਿਆ ਸੀਗਾ ਆਪਦੇ ਤੌਰ ਤੇ।
ਹੂੰ ਹਾਂ, ਅੱਛਾ, ਹਾਂ
ਚਲੋ ਉੱਥੇ ਵਧੀਆ ਆਪਣਾ ਨੂੰ ਮਾਣ ਇੱਜ਼ਤ ਕੀਤਾ university ਵਾਲਿਆਂ ਨੇ ਵੀ।
ਹਾਂ,
ਉੱਥੇ ਇੱਕ ਉਹ university ਦੀ ਡਾਇਰੈਕਟਰ ਆ ਕੁੜੀ ਕਮਲਾ, ਉਹਨੇ ਉਹਨਾਂ ਨੂੰ ਸਾਰਾ ਉਹ ਕਰਿਆ ਸੀਗਾ, ਜਿਵੇਂ ਆਪਾਂ ਜਿਹਨੂੰ ਕਹਿ ਦਿੰਦੇ ਹੁੰਦੇ ਪ੍ਰਮੋਟ ਕਰਿਆ ਸੀ ਉੱਥੇ ਉਹਨਾਂ ਨੇ।
ਅੱਛਾ, ਹਾਂ
ਮੈਂ ਉੱਥੇ ਕਿਸੇ ਨੂੰ ਕੋਈ ਗਲਤ ਤਾਂ ਨਹੀਂ ਬੋਲ ਕੇ ਆਇਆ,
ਹਾਂ। ਨਹੀਂ, ਕਹਿੰਦੇ ਤੁਹਾਡੀ ਸਪੀਚ ਬਹੁਤ ਵਾਇਰਲ ਹੋ ਰਹੀ ਹੈ।
ਤੇ ਉਹ ਤਾਂ ਮੇਰੀ ਤਾਂ ਦੇਸੀ ਸਪੀਚ ਆ ਵੀ ਦੇਸੀ ਕੰਮ ਕਰੋ।
ਹਾਂ
ਹੁਣ ਮੇਰੀ ਗੱਲ ਸੁਣੋ, ਤੁਸੀਂ ਆਪਣੇ ਤੇ ਲਾ ਲਓ ਹੁਣ ਮੈਂ ਭਾਵੇਂ
ਨਹੀਂ, ਇੱਕ ਕਾਲਜ ਦੇ ਵਿੱਚ ਤੁਸੀਂ ਦੇਸੀ ਜੀ ਸਪੀਚ ਕਿਉਂ ਕਿਵੇਂ ਦੇਣ ਲੱਗ ਗਏ ਜਾਂ ਕਿਉਂ?
ਨਹੀਂ, ਕੋਈ ਜ਼ਰੂਰੀ ਨਹੀਂ ਪੜ੍ਹਾਈ ਵੀ ਕਰੋ, ਪਰ ਨਾਲ ਕੁਛ ਨਾ ਕੁਛ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਵੀ ਪਤਾ ਹੋਣਾ ਚਾਹੀਦਾ।
ਹੂੰ। ਹਾਂ। ਹੂੰ।
ਉੱਥੇ ਜਦੋਂ ਜਿਹੜੀ ਉੱਥੇ ਜੱਜਸ ਸੀਗੀ ਨਾ ਮੈਡਮ, ਉਹਨੇ ਇੱਕ ਉੱਥੇ ਕੁੜੀ ਨੇ ਜਦੋਂ ਬਈ ਆਪ ਦਾ ਪਰਫਾਰਮ ਕਰਿਆ, ਉਦੋਂ ਬਾਅਦ ਉਹਨੇ ਗੁੜੀਆ ਤੋਂ ਇੱਕ ਸਵਾਲ ਪੁੱਛਿਆ ਵੀ ਜਿਹਦੇ ਵਿੱਚ ਅਖੇ ਪਸ਼ੂਆਂ ਨੂੰ ਆਪਾਂ ਪੱਠੇ ਪਾਉਣੇ ਆ, ਉਹ ਚੀਜ਼ ਨੂੰ ਕੀ ਕਹਿੰਦੇ ਆ?
ਹਾਂ। ਹਾਂ। ਅੱਛਾ। ਅੱਛਾ।
ਉਹ ਵਿਚਾਰੀ ਐਂ ਸੋਚੀ ਗਈ। ਹੁਣ ਜੇ ਉਹਨੇ ਕਿਤੇ ਘਰੇ ਕੋਈ ਉਹ ਚੀਜ਼ ਵੇਖੀ ਹੋਵੇ ਤਾਂ ਪਤਾ ਹੋਵੇ, ਤੇ ਕਿੱਥੇ ਉਹ ਮੰਨ ਕੇ ਚੱਲ ਮੇਰੇ ਵਰਗੇ ਨੂੰ ਸਵਾਲ ਕਰਿਆ ਤਾਂ ਮੈਂ ਉਦੋਂ ਹੀ ਆ ਦੇਣਾ ਟੋਕਰਾ।
ਹਾਂ। ਹਾਂ, ਟੋਕਰਾ ਵੀ ਨਹੀਂ ਪਤਾ ਸੀ।
ਕੋਈ ਨਹੀਂ, ਇਹ ਜ਼ਰੂਰੀ ਨਹੀਂ ਬਈ ਜੇ ਆਪਾਂ ਕੋਈ ਪੜਨ ਲੱਗ ਪਏ ਜਾਂ ਕੋਈ ਆਪਾਂ IPS ਅਫਸਰ ਬਣ ਗਏ ਤੇ ਬਈ ਆਪਾਂ ਨੂੰ ਆਪਣੇ ਕਲਚਰ ਬਾਰੇ ਪਤਾ ਹੀ ਨਾ ਹੋਵੇ।
ਹਾਂ। ਹਾਂ, ਪਤਾ ਹੀ ਨਾ ਹੋਵੇ।
ਮੈਂ ਹੁਣ ਜਿੱਦੇ ਘਰੇ ਹੋਵਾਂ ਤਕਰੀਬਨ ਮੈਂ ਆਪਦੇ ਪਸ਼ੂਆਂ ਨੂੰ ਪਾਣੀ ਧਾਣੀ ਆਪ ਪਿਆਉਣਾ ਆਪਦੇ ਹੱਥੀਂ, ਮੈਨੂੰ ਸਕੂਨ ਆਉਂਦਾ।
ਹੂੰ। ਹਾਂ।
ਕਿਸੇ ਦੇ ਮਿਰਚਾਂ ਲੜਦੀਆਂ ਲੜੀ ਜਾਣ। ਬਾਕੀ ਨਾ ਇਹ ਜਿਹੜੇ ਫੇਸਬੁੱਕ ਤੇ ਵਿਦਵਾਨ ਸਾਹਿਬ ਬੈਠੇ ਆ, ਐਡੀਆਂ ਲੌਕ ਕਰ ਲੈਂਦੇ ਆ, ਹੈਂ, ਇਹਨਾਂ ਨੂੰ ਹੋਰ ਤਾਂ ਕੋਈ ਪਤਾ ਕਮੈਂਟ ਪਤਾ ਕੌਣ ਬੰਦਾ ਕਰਦਾ ਹੁੰਦਾ ਜੀ ਤੋਂ ਬਰਾਬਰੀ ਨਾ ਹੁੰਦੀ ਹੋਵੇ।
ਹਾਂ। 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 ਹੂੰ। ਅੱਛਾ।
ਮੈਂ ਇਹ ਗੱਲ ਆ ਨਾ, ਮੈਂ ਅੱਜ ਤੱਕ ਕਦੇ ਕਿਸੇ ਬਾਰੇ ਗਲਤ ਨਹੀਂ ਬੋਲਿਆ, ਨਾ ਹੀ ਮੈਂ ਕਦੇ ਕਿਸੇ ਦੀ ਵੀਡੀਓ ਸ਼ੇਅਰ ਕਰੀ ਹੈ, ਨਾ ਹੀ ਮੈਂ ਕਦੇ ਕਿਸੇ ਨੂੰ ਕਮੈਂਟ ਕਰਿਆ।
ਹੂੰ। ਮਤਲਬ ਭਾਈਚਾਰੇ ਦੇ ਤੌਰ ਤੇ ਜਾਂ ਪਿਆਰ ਦੇ ਤੌਰ ਤੇ ਲੋਕ ਪਿਆਰ ਕਰਦੇ ਆ ਤਾਂ ਸੱਦਿਆ ਸੀ।
ਜੇ ਮੇਰੀ ਗੱਲ ਸੁਣੋ, ਜੇ ਲੋਕਾਂ 'ਚ ਪਿਆਰ ਆ ਤਾਂ ਮੈਨੂੰ ਤਾਂ ਸਾਦੇ ਆ।
ਹੂੰ।
ਇੱਕ ਮੈਂ ਐਟੀਟਿਊਡ ਨਹੀਂ ਲੈਂਦਾ, ਮੈਨੂੰ ਜਿੱਥੇ ਕੋਈ ਵੀ ਸਾਦਾ, ਭਾਵੇਂ ਉਹ ਕਿੱਡਾ ਵੱਡਾ ਅਫਸਰ ਆ ਤੇ ਭਾਵੇਂ ਉਹ ਕਿੱਡਾ ਛੋਟਾ ਬੰਦਾ, ਮੈਂ ਹਰੇਕ ਦੇ ਆਉਣਾ ਜਾਣਾ ਹੀ ਆ।
ਹਾਂ। ਅੱਛਾ।
ਅਸੀਂ ਆਪਦਾ ਇੱਕ ਜ਼ਿੰਦਗੀ ਦਾ ਅਸੂਲ ਬਣਾਇਆ।
ਹਾਂ।
ਸਾਡੇ ਭਾ ਦਾ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਆਪਾਂ ਨੂੰ ਸਭ ਇੱਕ ਆ।
ਅੱਛਾ ਬਈ, ਆਪ ਕਾਲਜ ਗਿਆ ਤੂੰ ਕਦੇ?
ਹਾਂ ਲੈ, ਮੈਂ ਕਿਉਂ ਨਹੀਂ ਗਿਆ?
ਕਿੰਨਾ ਕਿੰਨਾ ਪੜਿਆ?
ਮੈਂ +2 ਪੜ੍ਹਿਆ, 2 ਸਾਲ ਕਾਲਜ ਵੀ ਜਾਂਦਾ ਰਿਹਾ।
ਅੱਛਾ, 11ਵੀਂ 12ਵੀਂ ਕਾਲਜ ਚੋਂ ਕੀਤੀ ਆ।
ਹਾਂ, ਬਾਕੀ ਆਪਾਂ ਨੂੰ ਐਡੀ ਗੱਲ ਨਹੀਂ, ਆਪਾਂ ਨੂੰ ਜਾਣਕਾਰੀ ਤਕਨੀਕ ਹਰੇਕ ਚੀਜ਼ ਦੀ ਆ। ਬਾਕੀ ਕਤੀੜਾ ਨੇ ਤਾਂ ਭੌਂਕੀ ਜਾਣਾ ਹੁੰਦਾ ਏ, ਆਏ ਆ ਕਿੱਡਾ ਕੁ ਵਿਦਵਾਨ। ਮੈਂ ਤਾਂ ਆਪਣੇ ਆਪ ਨੂੰ ਵਿਦਵਾਨ ਕਹਿੰਦਾ ਹੀ ਨਹੀਂ, ਤੁਸੀਂ ਕਹਿਣੇ ਆ ਕਮੈਂਟਾਂ ਵਾਲੇ।
ਹਾਂ, ਨਹੀਂ ਉਹ ਕਹਿੰਦੇ ਸਮਾਜ ਨੂੰ ਕੀ ਦੇਣਾ ਇਸ ਨੂੰ?
ਸਮਾਜ ਨੂੰ ਦੇਣ ਕਿਉਂ ਨਹੀਂ? ਕੀ ਦੱਸ, ਮੈਂ ਜਿਵੇਂ ਹੁਣ ਵਾਲੇ ਮੁੰਡੇ ਕੁੜੀਆਂ ਮੈਥੋਂ ਕੋਈ ਮਰਜ਼ੀ ਸਿਖਲਾਈ ਲਓ, ਡੇਅਰੀ ਫਾਰਮ ਦੀ ਕਿਸੇ ਨੇ ਸਿਖਲਾਈ ਲੈਣੀ ਹੈ, ਲੈ ਮੈਂ ਦਿੰਦਾ।
ਅੱਛਾ।
ਘੋੜੀਆਂ ਪਾਲਣ ਦੀ, ਬੱਕਰੀ ਪਾਲਣ ਦੀ, ਕਿਸੇ ਨੇ ਜਿਹੜੀ ਚੀਜ਼ ਆਪਾਂ ਜਾਣਦੇ ਲੈ ਖੇਤੀਬਾੜੀ ਦੀ ਆਪਾਂ ਦਿੰਦੇ ਆ ਸਲਾਹ, ਐਂ ਕਰੋ ਬੰਦਾ ਕਦੇ ਘਾਟਾ ਨਹੀਂ ਖਾਂਦਾ।
ਹੂੰ। ਹੂੰ।
ਹੋਰ ਸਮਾਜ ਨੂੰ ਦੇਣ ਨੂੰ ਮੈਂ ਕਿਹੜਾ ਹੁਣ ਮੈਂ ਫੌਜ 'ਚ ਤਾਂ ਭਰਤੀ ਹੋਣ ਨਹੀਂ ਲੱਗਿਆ ਹਨਾ।
ਹਾਂ, ਠੀਕ ਹੈ। ਫੌਜ ਚ ਤਾਂ ਬਈ।
ਤੇ ਸਮਾਜ 'ਚ ਉਹਨਾਂ ਦੀ ਕੀ ਦੇਣਾ ਜਿਹੜੇ ਮੇਰੇ ਤੇ ਕਮੈਂਟ ਲਿਖਣ ਜਾਂਦੇ ਆ।
ਹਾਂ।
ਇੱਕ ਦੋ ਤਿੰਨ ਤਾਂ ਨਾ ਮੇਰੇ ਮੰਨ ਕੇ ਚੱਲ ਉਹਦਾ ਪੱਕੇ, ਉਹ ਨਾਲੇ ਮੇਰੇ ਫੈਨ ਵੀ ਆ, ਕਿਉਂਕਿ ਉਹ ਮੇਰੀ ਹਰੇਕ ਗੱਲ ਸੁਣਦੇ ਆ।
ਅੱਛਾ।
ਜੇ ਸੁਣਦੇ ਆ ਤਾਂ ਕਮੈਂਟ ਲਿਖਦੇ ਆ। ਫਿਰ ਇਹਦਾ ਮਤਲਬ ਸਿੱਧੂ ਮੂਸੇ ਵਾਲੇ ਵਾਲੀ ਗੱਲ ਹੋ ਗਈ, ਕਹਿੰਦਾ ਅੰਦਰੋਂ ਅੰਦਰ ਹੀ ਫੈਨ ਆ ਜੱਟ ਦੇ, ਨਾਲੇ ਸਾਲੇ ਮੱਚਦੇ ਆ।
ਹਾਂ, ਉਹੀ ਗੱਲਾਂ ਨੇ।
ਐ ਉਹੀ ਗੱਲਾਂ ਬਸ। ਹੂੰ ਹੂੰ
ਠੀਕ ਹੈ ਜੀ। ਹੋਰ ਬਈ ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਅਸੀਂ ਘਰ ਦੇ ਕੰਮਾਂ ਨੂੰ ਵੇਖਣ ਆਏ ਹਾਂ।
ਸੁਨੇਹਾ ਬਾਈ, ਬੰਦਾ ਨਾ ਕਿੱਡੇ ਵੱਡੇ ਲੈਵਲ ਤੇ ਉੱਠ ਜੇ, ਭਾਵੇਂ ਕੋਈ ਆ ਇਨਸਾਨ।
ਹੂੰ
ਮੈਂ ਹਰੇਕ ਨੂੰ ਅਪੀਲ ਕਰਦਾ, ਪਰ ਆਪਦਾ ਇੱਕ ਤਾਂ ਪਿਛੋਕੜ ਨਾ ਭੁੱਲੋ, ਇੱਕ ਆਪਦਾ ਕੰਮ ਨਾ ਛੱਡੋ ਨਿੱਜੀ, ਇਹ ਗੱਲ ਜ਼ਰੂਰੀ ਹੁੰਦੀ ਹੈ।
ਹੂੰ
ਬਾਕੀ ਹੁਣ ਆਖਣਗੇ ਪੱਗ ਬੰਨੀ ਫਿਰਦਾ, ਮੈਂ ਤਾਂ ਅੱਜ ਮੈਂ ਤਾਂ ਵੇਖੀ ਆ ਬੰਨ ਕੇ ਵੀ ਕੀ ਉੱਠ ਖੜਾਂਗੇ ਬਈ, ਉੱਠ ਖੜਾਂਗੇ।
ਹਾਂ, ਮੈਂ ਕਹੀਂ ਪੁੱਛਣ ਹੀ ਲੱਗੀ, ਵੋਟਾਂ 'ਚ ਤਾਂ ਨਹੀਂ ਹੋਣਾ ਕਿਤੇ? ਅੱਛਾ, ਕਹਿੰਦੇ ਗੋਪੀ।
ਉੱਠੇ ਫਿਰ ਜਿੱਦੇ ਸਿੱਧਾ MLA ਉੱਠਾਂਗੇ, ਫਿਰ ਸਰਪੰਚੀ ਮੈਂਬਰੀ ਕੀ ਲੜਨੀ ਆ।
ਅੱਛਾ, ਪੈ ਜਾਣਗੀਆਂ ਪਿੰਡ 'ਚ ਵੋਟਾਂ?
ਹੋਰ ਵਾਧੂ ਪਿੰਡ ਦਾ ਬਈ ਆਪਾਂ ਨੂੰ ਬਹੁਤ ਸਾਥ ਆ।
ਅੱਛਾ ਅੱਛਾ
ਚਾਰ ਮਲੰਗ ਆ ਸਾਡੇ ਪਿੰਡ 'ਚ ਜਿਹੜੇ ਮੇਰੇ ਤੇ ਲੱਗਦੇ ਨਹੀਂ, ਸਾਰਾ ਪਿੰਡ ਇੱਕ ਪਾਸੇ ਆਪਣੇ ਨਾਲ ਹੀ ਆ।
ਅੱਛਾ, ਠੀਕ ਹੈ, ਠੀਕ ਹੈ।
ਔਰ ਪਿੰਡ ਵਾਲੇ ਤਾਂ ਬਈ ਮੈਨੂੰ ਐਤਕੀ ਵੀ ਕਹਿੰਦੇ ਸੀਗੇ, ਮੇਰੇ ਵਾਰਡ ਵਾਲਿਆਂ ਨੇ ਮੈਨੂੰ ਬਹੁਤ ਆਖਿਆ, ਕਹਿੰਦੇ ਤੂੰ ਮੈਂਬਰ ਉੱਠਾ, ਸਾਡੇ ਦੂਜੂ ਸੀਗੀ ਆਪਣਾ ਰਿਜ਼ਰਵ ਸੀ ਸਰਪੰਚੀ, ਪਰ ਨਹੀਂ ਐਵੇਂ ਚੌੜ ਨਾਲ ਚੌੜ ਰਹੇਗੀ, ਹੁਣ ਕੋਈ ਆਹ ਵੀ ਨਾ ਰੀਲ ਐਵੇਂ ਵਾਇਰਲ ਕਰਦੇ, ਪਰ ਆਪਾਂ ਨਹੀਂ, ਆਪਾਂ ਸਿਆਸਤ 'ਚ ਨਹੀਂ ਆਉਣਾ।
ਹੂੰ ਹੂੰ ਹੂੰ
ਇਹ ਤਾਂ ਵੈਸੇ ਹੀ ਅੱਜ ਠੰਡ ਸੀ, ਮੈਂ ਕਿਹਾ ਪੱਗ ਬੰਨਣੀ ਸਿੱਖ ਗਏ, ਅੱਜ ਘਰੇ ਆ ਘੰਟਾ ਕੁ ਬੰਨ ਕੇ ਵੇਹਣਿਆ, ਮੇਰਾ ਨਾ ਸਿਰ ਦੁਖਣ ਲੱਗ ਪੈਂਦਾ ਪੱਗ ਨਾਲ।
ਹਾਂ। ਅੱਛਾ, ਪੱਗ ਨਾਲ ਠੰਡ 'ਚ ਤਾਂ ਕਹਿੰਦੇ ਪੱਗ ਬੰਨਣ ਨਹੀਂ ਲੱਗਦਾ।
ਹਾਂ ਨਹੀਂ ਪਤਾ ਨਹੀਂ ਮੇਰੇ ਆਹ ਚੀਜ਼ਾਂ ਨਾ ਇੱਥੋਂ ਦੁਖਣ ਲੱਗ ਪੈਂਦੀਆਂ, ਇਹ ਤਾਂ ਅੱਜ ਬੰਨ ਕੇ ਵੇਖੀ ਹੈ ਪੱਗ ਬਈ ਸੋਹਣੀ ਲੱਗਦੀ ਹੈ।
ਹਾਂ, ਆਹ ਤਾਂ ਨਵਾਂ ਹੀ ਬਹਾਨਾ ਬਈ।
ਨਹੀਂ ਮੇਰੇ ਦੁਖਦਾ ਹੀ ਆ ਬਈ, ਪਹਿਲੇ ਦਿਨੋਂ ਹੀ ਦੁਖਦਾ ਸਿਰ।
ਅੱਛਾ, ਚਲੋ ਠੰਡ ਤੇ bhavikhbani ਕਰ ਦੋ, ਕਦੋਂ ਹਟੂਗੀ, ਘਟੂਗੀ ਕਦੋਂ ਠੰਡ, ਘਟੂਗੀ ਕਦੋਂ?
ਕਿਵੇਂ ਸਿਰ? ਠੰਡ ਤਾਂ ਬਈ ਚੰਗੀ ਆ ਠੰਡ, ਨਹੀਂ ਨਹੀਂ
ਇਸ ਵਾਰ ਕਿਵੇਂ ਆ? ਜਿਵੇਂ ਪਹਿਲਾਂ ਪਿਛਲੀ ਵਾਰ ਨਾ ਦਸੰਬਰ 'ਚ ਹੀ ਠੰਡ ਬਹੁਤ ਜ਼ਿਆਦਾ ਪੈਣ ਲੱਗ ਗਈ ਸੀ।
ਪਤਾ ਕੀ ਗੱਲ ਆ, ਠੰਡ ਤਾਂ ਜਿੰਨੀ ਫਰਵਰੀ ਦੇ ਲਾਸਟ ਤੱਕ ਜਾਂ ਮਾਰਚ ਦੇ ਪਹਿਲੇ ਹਫ਼ਤੇ ਪਊਗੀ, ਫਸਲਾਂ ਵਧੀਆ ਝਾੜ ਦੇਣਗੀਆਂ।
ਹੂੰ
ਜੇ ਹੁਣ ਹੀ ਗਰਮੀ ਪੈਣ ਲੱਗ ਪਈ, ਧੁੱਪਾਂ ਆਉਣ ਲੱਗ ਪਈਆਂ, ਫਿਰ ਕਣਕ ਕਾਨੀ ਚੜ ਜੂਗੀ।
ਅੱਛਾ, ਠੀਕ ਹੈ।
ਹਾਂ, ਹੁਣ ਜਿਹੜੀਆਂ ਕਣਕਾਂ ਪਹਿਲਾਂ ਗੇਤਰੀਆਂ ਬੀਜੀਆਂ ਉਹ ਕਾਨੀ ਚੜ੍ਹਦੀਆਂ ਆਉਂਦੀਆਂ, ਕਿਉਂਕਿ ਪਹਿਲਾਂ ਗਰਮੀ ਪੈ ਗਈ, ਹੁਣ ਠੰਡ ਆ, ਪਛੇਤਰੀਆਂ ਕਣਕਾਂ ਹੁਣ ਗੇਤਰੀਆਂ ਨੂੰ ਤਾਂ ਪਛੇਤਰੀਆਂ ਛੱਡ ਜਾਣਗੀਆਂ।
ਹਾਂ।
ਅਸੀਂ 28 51 ਅਜੇ ਹੁਣ ਉੱਗਰੀ ਆ ਸਾਡੀ ਕਣਕ, ਖਰਾਬ ਹੋ ਗਈ ਸੀ 3 ਕੁ ਕਿੱਲੇ, ਉਹੀ ਉੱਥੇ ਕਾਹਲ ਆ ਗਈ, ਮੇਰੀ ਫੌ ਨਹੀਂ ਪੈਣ ਦਿੱਤਾ।
ਹੂੰ ਹੂੰ ਹੂੰ
ਮੈਨੂੰ ਕਹਿੰਦਾ ਨਹੀਂ ਨਹੀਂ ਆਈ ਉੱਗਰੇ ਆਈ ਸੁੱਕੇ ਚੱਕ ਕੇ ਬੀਜਤੀ, ਨਾਲੇ ਤਾਂ 2 ਗੱਟੇ ਕਿੱਲੇ ਦੇ ਕਣਕ ਦੇ ਖਰਾਬ ਕਰੇ, ਤੀਜਾ ਗੱਟਾ ਜਾ ਕੇ ਉੱਗਰਿਆ ਜੇ ਜ਼ੀਰੋ ਡਰਿਲ ਮਾਰੀ।
ਹੂੰ
ਵਾਹੀ ਦੀ ਤਕਨੀਕ ਬਹੁਤ ਆ, ਪਰ ਕਈ ਵਾਰੀ ਜਦੋਂ ਕੰਮ ਉੱਤੋਂ ਦੀ ਪੈ ਜੇ, ਸਿਆਣੇ ਵੀ ਫਿਰ ਸਾਡੇ ਇੱਕ ਸੀਰੀ ਵੀ ਸਾਥੋਂ ਸਿਆਣਾ ਜੰਮ ਪਿਆ ਨਾ, ਉਹ ਕਰੇ ਨਹੀਂ ਨਹੀਂ ਕੰਮ ਨਿਬੇੜੋ ਤੁਸੀਂ, ਮੁੜ ਕੇ ਸੰਦ ਕਿੱਥੇ ਧੋਵਾਂਗੇ ਆਏ ਫਲਾਨਾ, ਤੇ ਉਹ ਫਿਰ ਕੰਮ ਕਈ ਵਾਰੀ ਗਲਤ ਵੀ ਹੋ ਜਾਂਦਾ।
ਅੱਛਾ, ਹਾਂ ਹਾਂ, ਗਲਤ ਵੀ ਹੋ ਗਈ, ਪਰ ਕੁਦਰਤ ਨੇ ਤਾਂ ਸਹੀ ਨਿਯਮ ਹੀ ਬਣਾਏ ਸੀ ਆਪ।
ਬਾਕੀ ਬਈ ਜਿਹੜਾ ਜਿੰਨਾ ਕੁਛ ਪ੍ਰਮਾਤਮਾ ਨੇ ਜਿੰਨਾ ਦੇਣਾ, ਉੱਥੇ ਹੀ ਸਬਰ ਕਰਨਾ ਪੈਣਾ।
ਹੂੰ ਬਿਲਕੁਲ।
ਕਾਲ ਅੱਗੇ ਟੋਏ ਹੁੰਦੇ ਆ, ਗੱਲਾਂ ਸਾਰੀਆਂ ਜਾਣਦੇ ਆ, ਐਵੇਂ ਕੋਈ ਵਿਦਵਾਨ ਭੌਂਕੀ ਜਾਂਦਾ ਭੌਂਕੀ ਜਾਂਦੇ, ਪਤਾ ਨਹੀਂ ਲੋਕਾਂ ਨੂੰ ਖਣੀ ਕੀ ਥਿਉਂਦਾ ਹਨਾ।
ਇਹ ਤੈਨੂੰ ਹੀ ਕਿਉਂ
ਮੇਰੇ ਤਾਂ ਥੰਮ ਮੇਲ ਵਿਕਣ ਲੱਗ ਪਏ, ਥੰਮ ਮੇਲ ਲਾ ਲਾ ਕੇ ਵੀਡੀਓ ਹੋਰ ਹੁੰਦੀ, ਥੰਮ ਮੇਲ ਨਹੀਂ ਲਾਉਂਦੇ ਹੁੰਦੇ ਵੀਡੀਓ ਉਹ ਨਹੀਂ ਆ ਥੰਮ ਮੇਲ ਆ ਆਪਣੇ ਪਿੰਡਾਂ ਦੇ, ਊਂ ਤਾਂ ਥੰਮ ਨਿੱਲ ਹੁੰਦਾ ਮੈਨੂੰ ਪਤਾ, ਪਰ ਪਤਾ ਕੀ ਗੱਲ, ਆਪਣੇ ਪਿੰਡਾਂ ਦੀ ਜਿਹੜੀ ਭਾਸ਼ਾ, ਜਿਹੜੇ ਮੁੰਡੇ ਪਿੰਡਾਂ 'ਚ ਨਹੀਂ ਚਲਾਉਂਦੇ, ਉਹ ਥੰਮ ਮੇਲ ਹੀ ਆਦੇ ਹੁੰਦਾ, ਥੰਮ ਨਿੱਲ ਆ ਉਹ।
ਥੰਬਨੇਲ? ਥੰਬਨੇਲ ਹੁੰਦਾ ਬਾਈ, ਥੰਬ ਮੇਲ। ਆ ਚੱਲ ਥੰਬਨੇਲ। ਹਾਂ ਹਾਂ, ਉਹਨਾਂ ਲਈ ਥੰਬਨੇਲ ਹੀ ਆ।
ਪਰ ਉਹ ਫਿਰ ਉਵੇਂ ਹੁਣ ਮੂੰਹ ਤੇ ਚੜ ਗਈ ਉਹ ਗੱਲ ਹਨਾ, ਉਹ ਥੰਮ ਮੇਲ ਹੀ ਆਖਣ ਲੱਗ ਪਏ ਉਹਨੂੰ।
ਹਾਂ ਹਾਂ ਹਾਂ, ਚੜ ਗਈ, ਚੜ ਗਈ। ਠੀਕ ਹੈ।
ਤੇ ਉਹ ਚੀਜ਼ਾਂ ਹੁਣ ਉਹ ਹਾਈਲਾਈਟ ਕਰਨ ਦੇ ਮਾਰੇ, ਇੱਕ ਉਹ ਖਣੀ ਕਿੱਥੋਂ ਦਾ ਦੁਬਈ ਦਬੂਈ ਦਾ ਕੌਣ ਆ ਭਰਾ, ਉਹ ਐਵੇਂ ਉਹ ਵੀਡੀਓ ਕਿਸੇ ਦੀ ਹੋਰ ਹੁੰਦੀ ਹੈ, ਮੂਹਰੇ ਆਂਦਾ ਗੋਪੀ ਨੇ ਅੱਜ ਐਂ ਕੀਤਾ, ਉਹ ਆਪਦਾ ਵਿਚਾਰਾ ਪੇਜ ਚਲਾਉਣ ਤੇ ਹੋਇਆ। ਤੇ ਮੈਂ ਉਹਨੂੰ ਕਹਿਣਾ ਭਰਾਵਾ ਮੇਰੇ ਕੋਲੇ ਆ ਕੇ ਮੇਰੀਆਂ ਦੋ ਇੰਟਰਵਿਊ ਹੀ ਲੈ ਜਾ, ਜੇ ਤੂੰ ਆਪਦਾ ਪੇਜ ਚਲਾਉਣਾ, ਮੈਂ ਕਿਹੜਾ ਤੈਨੂੰ ਕੁਛ ਆਣਾ।
ਅੱਛਾ, ਚੱਲ ਵਧੀਆ, ਕਿਸੇ ਦਾ ਤੋਰੀ ਫੁਲਕਾ ਚੱਲਦਾ ਬਸ।
ਹਾਂ, ਕਿਉਂਕਿ ਜਿਹੜਾ ਕੋਈ ਆਪਣੇ ਸਿਰੋਂ ਆਪਣਾ ਨਾਂ ਲੈ ਕੇ ਰੋਟੀ ਖਾਂਦਾ, ਆਪਾਂ ਤਾਂ ਵਧੀਆ ਮਹਾਰਾਜ ਨੂੰ ਕਹਿਣਾ ਸੱਚੇ ਪਾਤਸ਼ਾਹ ਹੀ ਰੱਖ ਆਪਣਾ ਨਾਂ।
ਹੂੰ ਹੂੰ
ਬਾਕੀ ਬਈ ਸਾਰੇ ਆਪਦੀ ਕਿਰਤ ਕਰੋ, ਕੰਮ ਕਰੋ ਤੇ ਵਧੀਆ ਨਜ਼ਾਰੇ ਆਓ।
ਹੂੰ। ਬਈ ਮੈਂ ਤਾਂ ਸਪੀਚ ਪੁੱਛਦੀ ਰਹਿ ਗਈ ਵੀ ਸਪੀਚ 'ਚ ਕੀ ਕੁਛ ਸੀ, ਇਹੋ ਜਿਹਾ ਕੀ ਸੀ ਸਪੀਚ ਦੇ ਵਿੱਚ ਜਿਹੜਾ ਲੋਕ
ਨਹੀਂ ਨਹੀਂ, ਉਹਦੇ ਤਾਂ ਬਾਬਾ ਜੀ ਕੁਛ ਨਹੀਂ ਬੋਲਿਆ। ਨਹੀਂ, ਉਹਦੇ ਤਾਂ ਗੱਲ ਆਹੀ ਟਿੱਪਣੀ ਸੀ ਵੀ ਮੈਂ ਕਿਹਾ ਹੁਣ ਕੂਕਰਾਂ 'ਚ ਸਾਗ ਰਹਿੰਦੇ, ਪਰ ਕੂਕਰਾਂ 'ਚ ਸਾਗ ਨਹੀਂ, ਕੂਕਰਾਂ ਸਾਗ ਨਹੀਂ ਬਣਦਾ।
ਬੰਦਾ। ਹਾਂ।
ਕਹਿੰਦਾ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਤੇ ਹੁਣ ਸਾਗ ਰਿੰਨਣ ਵਾਲੀਆਂ ਵੀ ਗਈਆਂ। ਆਪਣੇ ਕੋਲੇ ਲਾਸਟ ਪੀੜ੍ਹੀ ਹੈ ਜਿਹੜੇ ਆਪਣੇ ਮਾਤਾ ਪਿਤਾ, ਇਹ ਜ਼ਰੂਰ ਸਾਗ ਖਵਾ ਜਾਣਗੇ।
ਜਿਹੜੀ ਸਾਗ ਬਣਾਉਂਦੇ।
ਗਾਂਹ ਵਾਲੀਆਂ ਨੂੰ ਹੁਣ ਸਾਗ ਨਹੀਂ ਰਿੰਨਣਾ ਆਉਂਦਾ, ਭਾਵੇਂ ਲੱਖ ਕੋਈ ਗੁੱਸਾ ਮੰਨੇ ਤੇਰੇ ਕੈਮਰੇ ਦੇ ਥਰੂ, ਕਿਉਂਕਿ ਕਦੇ ਕੂਕਰ 'ਚ ਸਾਗ ਬਣਿਆ, ਮੈਂ ਬਹੁਤ ਘਰੀਂ ਵੇਖਿਆ ਕੂਕਰਾਂ 'ਚ ਸਾਗ ਰਿੱਝੀ ਜਾਂਦੇ, ਪਰ ਨਹੀਂ ਕੂਕਰਾਂ 'ਚ ਤਾਂ ਪਹਿਲੀ ਗੱਲ ਆ ਉਹ ਸਰੋਂ ਦਾ ਫਲੂਸੜਾ ਜਿਹਾ ਹੀ ਅੜ ਜਾਂਦਾ, ਜਿੱਥੋਂ ਸੀਟੀ ਨੇ ਉਹ ਪ੍ਰੈਸ਼ਰ ਨਹੀਂ ਨਿਕਲਣਾ ਹੁੰਦਾ, ਤੇ ਜੇ ਉਹ ਉੱਥੇ ਫਲੂਸੜਾ ਅੜ ਗਿਆ, ਸਰੋਂ ਦਾ ਪ੍ਰੈਸ਼ਰ ਨਾ ਨਿਕਲਿਆ, ਸਣੇ ਢੱਕਣ ਪੱਟਿਆ ਜਾਊਗਾ।
ਹਾਂ ਹਾਂ ਬਿਲਕੁਲ। ਹਾਂ ਹਾਂ ਹਾਂ, ਸਹੀ ਹੈ।
ਸਾਗ ਨਾ ਗੱਡਾ ਬਾਲਣ ਦਾ ਖਾ ਜਾਂਦਾ, ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ।
ਹੂੰ।
ਬਾਕੀ ਗੱਲਾਂ ਬਾਹਲੀਆਂ ਲੰਮੀਆਂ ਹੋ ਜਾਂਦੀਆਂ ਹਨਾ, ਮੇਰਾ ਪਾਣੀ ਡੁੱਲੀ ਜਾਂਦਾ, ਮੈਂ ਘੋੜੀਆਂ ਨੂੰ ਪਾਣੀ ਪਿਆਉਣਾ ਆ ਜੇ।
ਅੱਛਾ, ਠੀਕ ਹੈ ਠੀਕ ਹੈ।
ਹਾਂ
ਨਹੀਂ ਭਲਾ ਤੁਰਦੇ ਫਿਰਦੇ ਫਿਰ ਪਿਆਉਂਦੇ ਫਿਰੋ, ਕੋਈ ਚੱਕਰ ਨਹੀਂ।
ਹਾਂ, ਨਹੀਂ ਨਹੀਂ, ਐਂ ਤਾਂ ਕੋਈ ਗੱਲ ਨਹੀਂ, ਹੁਣ ਤਾਂ ਬਸ ਘੋੜੀਆਂ ਨੇ ਪਾਣੀ ਪੀਣਾ ਤੇ ਬਸ ਇਹਨਾਂ ਨੂੰ ਪਾ ਕੇ ਮੂੰਗਫਲੀ ਦਾ ਨੀਰਾ ਤੇ ਮੁੜ ਕੇ ਕਰ ਦਿਆਂਗੇ ਇਹਨਾਂ ਨੂੰ ਅੰਦਰ ਹੈ।
ਨਹੀਂ। ਹਾਂ। ਅੱਛਾ।
ਹੁਣ ਕਈ ਆਖਣਗੇ ਇਹਦੇ ਕੋਲੇ ਘੋੜੀਆਂ ਐ ਆਏ ਆ, ਘੋੜੀਆਂ ਬਾਰੇ ਕੀ ਜਾਣਦਾ? ਘੋੜੀਆਂ ਬਾਰੇ ਤਾਂ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਪਤਾ, ਮੈਂ ਇੱਥੋਂ ਭਾਵੇਂ ਕੋਈ ਟ੍ਰੇਨਿੰਗ ਲੈ ਲੈ ਘੋੜੀਆਂ ਦੀ ਤਾਂ।
ਹਾਂ ਬਾਈ, ਆਪ ਵੀ ਹਾਥੀ ਵਰਗਾ ਤੇ ਦਿਲ ਵੀ ਹਾਥੀ ਵਰਗਾ।
ਹਾਂ, ਤੇ ਆਪਾਂ ਬਈ ਉਹ ਘੋੜੀ ਵੀ ਆ ਜਮਾਂ ਟੌਪ ਦੀਆਂ ਹੀ ਰੱਖੀਆਂ ਜਿੰਨੀਆਂ ਰੱਖੀਆਂ, ਮਹਾਰਾਜ ਦੀ ਕਿਰਪਾ।
ਅੱਛਾ, ਇਹ ਕਿਹੜੀ ਆ ਬਈ?
ਇਹ ਵਛੇਰੀ ਆ ਬਈ 16 ਕੁ ਮਹੀਨਿਆਂ ਦੀ।
ਅੱਛਾ।
ਹਾਂ, ਨੁਗਰੀ ਹੈ।
ਨੁਕਰੀ ਹੈ, ਹਾਂ ਨੁਕਰੀ ਹੈ।
ਇਹ ਕੱਲਾਂ ਵਾਲੇ ਚੇਤਕ ਦੀ ਆ, ਭੁੱਲਰਾਂ ਵਾਲੇ ਪਾਰਸ ਦੀ ਆ, ਦੋਵੇਂ ਵਛੇਰੀਆਂ।
ਅੱਛਾ।
ਉਹ ਵੱਡੀਆਂ ਘੋੜੀਆਂ ਦੋਨੇ, ਉਹ ਦੋਨੇ ਗੱਬਣਾ ਘੋੜੀਆਂ ਸੂਣ ਵਾਲੀਆਂ, ਤਾਂ ਉਹ ਸ਼ੈੱਡ ਤਿਆਰ ਕਰੀ ਆ।
ਨਹੀਂ ਬਈ, ਤੂੰ ਵੈਸੇ ਇੰਨਾ ਸਮਝਦਾ ਨਾ ਕਰ, ਟਿੱਪਣੀ ਤੇ ਨਹੀਂ ਕਰਨੀ ਚਾਹੀਦੀ, ਪਰ ਕਿ ਇੱਕ ਕਹਾਵਤ ਜੀ ਹੈ ਨਾ, ਜੱਟ ਦੀ ਅਕਲ ਟਿਕਾਣੇ ਹੋ ਗਈ ਹਨਾ, ਮੱਝ ਵੇਚ ਕੇ ਘੋੜੀ ਲਈ, ਦੁੱਧੋਂ ਗਿਆ ਲੈ ਤੇ ਚੱਕਣੀ ਪਈ।
ਹੁਣ ਬਈ ਉਹ ਕਹਾਵਤਾਂ ਟੇਢੀਆਂ ਹੋ ਗਈਆਂ।
ਕਿਵੇਂ?
ਨਹੀਂ ਨਹੀਂ, ਹੁਣ ਬਈ ਘੋੜੀ, ਅੱਜ ਕੱਲ ਘੋੜੀ ਖਰੀਦਣੀ ਕਿਹੜਾ ਸੌਖੀ ਗੱਲ ਆ।
ਬਿਜ਼ਨਸ ਤਾਂ ਚੰਗਾ ਹੁੰਦਾ।
ਬਿਜ਼ਨਸ ਕੀ ਬਈ, ਹੁਣ ਜਿਹੜਾ ਘੋੜੀਆਂ ਦਾ ਮੰਨ ਕੇ ਚੱਲ ਹੈਗਾ ਨਾ ਇਸ ਟਾਈਮ ਸ਼ੌਂਕ ਆ, ਜਾਂ ਵਪਾਰ ਲਾ ਲਓ ਜਾਂ ਸ਼ੌਂਕ ਲਾ ਲਓ, ਹੁਣ ਤਾਂ ਕਰੋੜਾਂ 'ਚ ਆ।
ਹਾਂ ਹਾਂ
ਮਾਰਵਾੜੀ 50 50 60 60 70 70 ਲੱਖ ਦੇ ਵਛੇਰੀਆਂ ਵਿਕੀ ਜਾਂਦੀਆਂ।
ਹਾਂ
ਘੋੜਿਆਂ ਦੀਆਂ ਫੀਸਾਂ 2-2 ਲੱਖ ਰੁਪਈਆ ਹੋਈਆਂ ਪਈਆਂ।
ਹਾਂ।
ਇੱਥੇ ਸਾਡੇ ਹੁਣ ਨਾਲ ਸਮੁੰਦਰ ਘੋੜਾ 1.5 ਲੱਖ ਰੁਪਈਆ।
ਨਹੀਂ ਹੈ ਤਾਂ ਸਿਰਫ ਇਹ ਇੱਕ ਸ਼ੌਂਕ ਚ ਆ ਜਾਂਦੀ ਹੈ ਬਸ ਜਾਂ ਬਿਜ਼ਨਸ।
ਨਹੀਂ, ਇਹ ਬਈ ਬਿਜ਼ਨਸ ਵੀ ਆ ਬਾਹਰ, ਇਹ ਮੰਨ ਕੇ ਚੱਲ ਬਾਹਰਲੇ ਸਟੇਟਾਂ ਦੇ ਲੋਕ ਖਰੀਦਣ ਆਉਂਦੇ ਆਪਣੇ ਪੰਜਾਬ ਚੋਂ। ਹੁਣ ਸ਼੍ਰੀ ਮੁਕਤਸਰ ਸਾਹਿਬ ਮੇਲਾ ਨਾ ਲੱਗੂਗਾ, MP, UP, Delhi, Agra, ਉੱਥੋਂ ਦੇ ਸਾਰੇ ਵਪਾਰੀ।
ਹਾਂ ਆਉਂਦੇ ਆ। ਹਾਂ ਹਾਂ ਹਾਂ। ਲਿਜਾਂਦੇ ਹੋ ਫਿਰ ਉੱਥੇ?
ਨਹੀਂ, ਆਪਣੇ ਕੋਲੇ ਤਾਂ ਬਈ ਕੋਈ ਜਾਨਵਰ ਹੈ ਨਹੀਂ ਵੇਚਣ ਵਾਲਾ।
ਅੱਛਾ।
ਕਿਸੇ ਵੀ ਭਰਾ ਨੇ ਲੈ ਘੋੜੀ ਖਰੀਦਣੀ ਹੋਵੇ, ਲੈ ਮੈਂ ਜਾਣਕਾਰੀ ਨਾਲ ਘੋੜੀ ਦਵਾ ਦੂੰਗਾ, ਬੰਦਾ ਸਾਰੀ ਉਮਰ ਘਾਟਾ ਖਾ ਜੇ ਤਾਂ ਆਪਾਂ ਜ਼ਿੰਮੇਵਾਰ ਆ।
ਇੰਨੀ ਇੰਨੀ ਪਰਖ ਹੈ ਤੁਹਾਨੂੰ?
ਹਾਂ, ਕਿਸੇ ਕੋਲੇ ਲੈ ਗਾਂ ਰਿਪੀਟਰ ਆ ਜਾਂ ਮੱਝ ਜਾਂ ਘੋੜੀ ਰਿਪੀਟਰ ਆ, ਆਪਣੇ ਨਾਲ ਸੰਪਰਕ ਕਰ ਲੈ, ਆਪਾਂ ਦਵਾਈ ਬਣਾ ਕੇ ਦੇ ਦਿਆਂਗੇ। ਸਵਾਲ ਹੀ ਨਹੀਂ ਪੈਦਾ ਹੁੰਦਾ ਪਸ਼ੂ ਸੂਵੇ ਨਾਲ ਹੈਗਾ ਸਾਰੇ।
ਕਿਹੜੀ ਦਵਾਈ?
ਮੇਰੀ ਗੱਲ ਸੁਣ, ਮੈਂ ਕਿਹੜਾ PhD ਕਰੀ ਆ, ਮੇਰੀ PhD ਮੈਂ ਇਹਨਾਂ ਤੇ ਕਰੀ ਆ।
ਹਾਂ।
ਜਿਵੇਂ ਉਹ ਐਕਸਪੈਰੀਮੈਂਟ ਨਹੀਂ ਹੁੰਦਾ ਬੱਕਰੀਆਂ ਤੇ ਘੋੜੀਆਂ ਕਬੂਤਰਾਂ ਤੇ, ਆਪਣੇ ਕੋਲ ਇਹੀ ਐਕਸਪੈਰੀਮੈਂਟ ਆ ਹਨਾ ਬਈ ਆਪਾਂ ਨੂੰ ਜਾਣਕਾਰੀ ਹੈਗੀ।
ਅੱਛਾ। ਹਾਂ। ਅੱਛਾ, ਠੀਕ ਹੈ ਜੀ। ਹਾਂ।
ਆਪਾਂ ਨੂੰ ਜਾਣਕਾਰੀ ਇਹ ਚੀਜ਼ ਦੀ ਹੈਗੀ।
ਲਓ ਇਧਰ ਬਈ ਕਬੂਤਰ ਵੀ ਰੱਖੇ ਹੋਏ ਆ ਹਨਾ।
ਆ ਜਿਹੜੀ ਬਾਈ ਆਹ ਘੋੜੀ ਨਹੀਂ ਖੜੀ,
ਹਾਂ
ਆਹ ਇਹ ਘੋੜੀ ਮੈਂ ਲਈ ਸੀਗੀ ਖੇਮੂਆਣੇ ਵਾਲੇ ਗੋਲਟੇ ਤੋਂ, ਤੇ ਇਹ ਘੋੜੀ ਮੈਨੂੰ ਸਾਰੇ ਬੰਦੇ ਆਦੇ ਸੀਗੇ ਵੀ ਇਹ ਸੂੰਦੀ ਨਹੀਂ ਤੇ ਤੂੰ ਫਸ ਗਿਆ ਤੇ ਤੂੰ ਘਾਟਾ ਖਾਏਗਾ।
ਹਾਂ। ਅੱਛਾ। ਹਾਂ।
ਮੈਂ ਲੱਖ ਰੁਪਈਏ ਦੀ ਲਈ ਸੀਗੀ, ਕਹਿੰਦੇ ਸੀਗੇ ਬਾਹਲੀ ਮਹਿੰਗੀ ਲੈ ਲਈ ਲੱਖ ਰੁਪਈਏ ਦੀ।
ਅੱਛਾ।
ਮੈਂ ਕਿਹਾ ਵੀ ਜੇ ਤਾਂ ਆਪਣੇ ਮੰਨ ਕੇ ਚੱਲ ਕਰਮਾਂ 'ਚ ਹੋਇਆ ਵੀ ਇਹਨੇ ਚਾਰ ਛਿੱਲੜ ਦੇਣੇ ਆ ਹਨਾ, ਫੇਰ ਤਾਂ ਮੈਂ ਕਿਹਾ ਆਪਾਂ ਕਿਤੇ ਜਾਂਦੇ ਨਹੀਂ।
ਹਾਂ।
ਤੇ ਬਈ ਮੈਂ ਇਹਦੀ 6 ਮਹੀਨੇ ਨਾ ਪੂਜਾ ਕਰੀ। ਪੂਜਾ ਹੁੰਦੀ ਆ ਇੱਕ ਖੜੇ ਪਸ਼ੂ ਨੂੰ ਦਾਣੇ ਪਾਉਣੇ ਜਾਂ ਇੰਨੀ ਮਹਿੰਗੀ ਦਵਾਈ ਦੇਣੀ, ਤੇ ਆਪਾਂ ਨੂੰ ਇਹਨੇ ਘਾਟਾ ਵੀ ਨਹੀਂ ਪਾਇਆ ਬਈ।
ਪੌਣੇ, ਹਾਂ ਬਿਲਕੁਲ। ਹਾਂ ਹਾਂ।
ਆਪਾਂ ਹੁਣ ਇਹ 9.5 ਮਹੀਨਿਆਂ ਦੀ ਗੱਭਣ ਆ ਤੇ ਮੈਂ ਲੱਖ ਰੁਪਈਏ ਦੀ ਲਈ ਸੀ, ਠੀਕ ਆ, ਤੇ ਹੁਣ ਮੈਨੂੰ 1,80,000 ਰੁਪਈਆ ਲੱਗੀ ਜਾਂਦਾ।
ਹੂੰ। ਹਾਂ।
ਤੇ 80,000 ਰੁਪਈਆ ਤੂੰ ਬੈਂਕ 'ਚ ਲੱਖ ਰੱਖ ਦੇ ਤੇ ਸਾਲ 'ਚ 80,000 ਰੁਪਈਆ ਉਹਦਾ ਵਿਆਜ ਬਣਦਾ ਨਹੀਂ।
ਬਈ ਟੋਟਲ ਕਿੰਨੇ ਜਾਨਵਰ ਹੈ? ਮੈਂ ਵੇਖਿਆ ਕਬੂਤਰ ਵੀ ਹੈ, ਮੱਝਾਂ ਗਾਵਾਂ ਵੀ ਹੈ, ਘੋੜੀਆਂ ਵੀ ਹੈ, ਕੁੱਤੇ ਵੀ ਹੈ।
550 ਕਬੂਤਰ ਆ ਬਈ।
550?
ਹਾਂ,
ਅੱਛਾ, ਸਾਰਿਆਂ ਤੋਂ ਜ਼ਿਆਦਾ ਜੀ ਰਹਿੰਦੇ ਬਈ ਇਸ ਘਰ 'ਚ।
ਤੇ ਮੇਰੇ ਕੋਲੇ 4 ਬੱਕਰੀਆਂ, 5, 4 ਘੋੜੀਆਂ, 3 ਮੰਗਾਂ, ਇੱਕ ਸ਼ੌਂਕ ਨਾਲ ਅਸੀਂ ਕੱਟਾ ਪਾਲੀ ਜਾਂਦੇ ਹਾਂ, 2 ਬੈੜਾਂ ਪਾਲੀ ਜਾਂਦੇ ਹਾਂ।
ਅੱਛਾ। ਅੱਛਾ, ਤੇ ਤਿੰਨ ਕੁੱਤੇ ਆ?
ਵਧੀਆ ਕਾਰੋਬਾਰ ਆ ਬਈ। ਕੁੱਤੇ ਆਪਣੇ ਕੋਲ ਇਸ ਟਾਈਮ 3 ਨਹੀਂ ਜੀ, 3 ਇੱਥੇ ਆ, 11 ਕੁੱਤੇ ਮੇਰੀ ਭੈਣ ਕੇ ਪਿੰਡ ਉੱਥੇ ਫਾਰਮ ਖੋਲ੍ਹਿਆ ਉੱਥੇ ਆ।
ਹਾਂ। ਅੱਛਾ, ਠੀਕ ਹੈ।
ਹਾਂ, ਉੱਥੇ ਆਪਾਂ ਕਲਚਰ ਪਾਉਣ ਦਾ ਤੇ ਟਵਾਏ ਪਾਉਣ ਦਾ ਫਾਰਮ ਖੋਲ੍ਹਿਆ, ਮੇਰੇ ਭਾਂਜੇ ਨੂੰ ਖੋਲ੍ਹ ਕੇ ਦਿੱਤਾ।
ਅੱਛਾ, ਠੀਕ ਹੈ।
ਉੱਥੇ 7 ਕੁੱਤੀਆਂ, 2 ਸਟਾਡਾ, 4 ਕਤੂਰੀਆਂ,
ਹੂੰ। ਅੱਛਾ, ਠੀਕ ਹੈ।
ਇੱਕ ਦੋ ਵਿੱਚੋਂ ਸੇਲ ਕਰਨ ਵਾਲੇ ਵੀ ਆ ਬੱਚੇ।
ਨਹੀਂ, ਇੱਕ ਨਾ ਐਂ ਕਹਿੰਦੇ ਹੁੰਦੇ ਵੀ ਆਥਣੇ ਜੇ ਆਪਾਂ ਇਕੱਠੇ ਜੇ ਕਰਨੇ ਹੁੰਦੇ, ਜੇ ਮਤਲਬ ਦੋ ਕੁੱਕੜ ਵੀ ਆ ਉਹ ਵੀ ਲੱਭਣੇ ਬਹੁਤ ਔਖੇ ਆ। 550 ਕਬੂਤਰ ਗਿਣਤੀ ਕਰਕੇ ਰੱਖ।
ਇਹ ਨਾ ਬਾਈ ਫਿਰ ਖੁੱਡਿਆਂ 'ਚ ਹੀ ਆ, ਇਹ ਕਿਹੜਾ ਆਪਾਂ ਛੱਡਣੇ ਆ?
ਇਹ ਬਾਹਰ ਨਹੀਂ ਛੱਡਦੇ?
ਨਹੀਂ ਨਹੀਂ, ਇਹ ਆਏ ਆ ਨਾ, ਇਹਦੇ 'ਚ ਆਏ ਆ ਜਿਹੜੇ ਵੱਡੇ ਜੋੜੇ ਆ ਪਹਿਲਾਂ ਵਾਲੇ, ਜਿਨ੍ਹਾਂ ਦੇ ਮੰਨ ਕੇ ਚੱਲ ਪੱਠੇ ਪੁੱਠੇ ਬਾਜ਼ੀਆਂ ਜਿੱਤੇ ਆ, ਉਹ ਵੱਡੇ ਜੋੜੇ ਅੱਡ ਬੈਠੇ ਆ।
ਜਮਾ ਹੀ ਨਹੀਂ।
ਜਿਹੜੇ ਪੱਠੇ ਹੁਣ ਗਾਂਹ ਨੂੰ ਤਿਆਰ ਹੋਈ ਜਾਂਦੇ ਆ ਉਹ ਅੱਡ ਬੈਠੇ ਆ। ਜਿਹੜੇ ਬੱਚੇ ਹੁਣ ਕਢਾਈ ਜਾਂਦੇ ਆ, ਜੋੜੇ ਲਾਏ ਆ, ਉਹ ਅੱਡ ਆ। ਇਹ ਅੱਡੋ ਅੱਡ ਆ, ਸਾਡੇ ਘੱਟੋ ਘੱਟ 7-8 ਖੁੱਡੇ ਆ ਇਹ ਚੀਜ਼ ਦੇ।
ਅੱਛਾ, ਠੀਕ ਹੈ, ਓਕੇ।
ਹਾਂ, ਇਹ ਜਿਹੜੇ ਬੰਦਿਆਂ ਨੂੰ ਪਤਾ ਨਾ ਕਬੂਤਰਾਂ ਕੁੱਕੜਾਂ ਘੋੜੀਆਂ ਬਾਰੇ, ਇਹ ਉਹਨਾਂ ਨੂੰ ਹੀ ਪਤਾ ਜਿਨ੍ਹਾਂ ਨੂੰ ਇਹ ਚੀਜ਼ ਨਾਲ ਇਸ਼ਕ ਆ।
ਉਹਨਾਂ ਨੂੰ ਪਤਾ ਹੈ। ਹਾਂ।
ਜਿਨ੍ਹਾਂ ਨੂੰ ਪਤਾ ਹੀ ਨਹੀਂ ਉਹ ਕੀ ਹੈ ਨਾ, ਹਾਂ ਉਹ ਕੀ ਦੱਸਣਗੇ ਇਹ ਬਹੁਤ।
ਮੇਰੇ ਵਰਗੇ ਕਹਿੰਦਾ ਭਾ, ਮੇਰੇ ਵਰਗੇ।
ਹਾਂ ਹਾਂ,
ਨਹੀਂ, ਮੈਂ ਤਾਂ ਹੈਰਾਨੀ ਹੁੰਦੀ ਹੈ ਵੀ ਇੰਨੇ ਕੁ ਥਾਂ 'ਚ 550 ਜੀ ਬੈਠਾ ਹੈ।
ਨਹੀਂ ਇਹਦੇ 'ਚ ਨਹੀਂ ਬਾਈ, ਗੱਲੇ 'ਚ ਇੱਕ ਆਹ ਖੁੱਡਾ ਆ ਗਿਆ, ਇੱਕ ਆਹ ਸਵਾਤ ਆ ਗਈ, 2 ਇਹਦੇ ਨਾਲ ਉਹ ਖੁੱਡੇ ਆ ਗਏ, 4 ਪਿੰਡ ਆ।
ਅੱਛਾ, ਅਲੱਗ ਅਲੱਗ ਹੈ। ਹਾਂ। ਅੱਛਾ, ਠੀਕ ਹੈ।
ਆਏ ਨਹੀਂ 550 ਹੱਡੋ, ਨਹੀਂ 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 ਨਹੀਂ, ਇੱਕ ਥਾਂ ਨਹੀਂ, ਪਿੰਡ ਆ ਸਾਡੇ 4 ਖੁੱਡੇ, ਇੱਕ ਚਵਾਰਾ ਪਾਇਆ ਉੱਥੇ, ਤਾਂ ਉੱਥੇ ਸਾਡੇ ਜਿਹੜਾ।
ਮੈਂ ਵੀ ਆਖਿਆ ਇਹ ਤਾਂ ਠੀਕ ਹੈ। ਹੂੰ। ਇਹਦੇ ਐ ਖਾਨੇ ਬਣੇ ਹੁੰਦੇ ਫਿਰ ਅੰਦਰ?
ਹਾਂ ਬਈ, ਇਹ ਅੱਡੋ ਅੱਡ ਹਿਸਾਬ ਕਿਤਾਬ ਹੈ, ਬਹੁਤ ਵੱਡੀ ਗੇਮ ਹੈ, ਜਿਹੜੇ ਬੰਦੇ ਦੇ ਪਤਾ, ਜਿਹਨੂੰ ਹਿਸਾਬ ਕਿਤਾਬ ਹੈ ਉਸੇ ਨੂੰ ਪਤਾ।
ਥੋੜਾ ਜਿਹਾ ਦੱਸ ਦਿਓ ਨਾ, ਮੋਟਾ ਮੋਟਾ ਜਿਹਾ ਪਤਾ ਲੱਗ ਜੇ ਸਾਨੂੰ ਵੀ।
ਇਹ ਜਿਵੇਂ ਵੱਡੀਆਂ ਜੋੜੀਆਂ ਬਾਈ, ਉਹ ਦੋ ਖੁੱਡਿਆਂ 'ਚ ਅੱਡ ਕਰਤੀਆਂ, ਮੇਲ ਫੀਮੇਲ ਅੱਡ ਕਰਤੇ, ਵੱਡੇ ਪੱਠੇ ਅੱਡ ਕਰਤੇ, ਪੱਠੀਆਂ ਅੱਡ, ਬੱਚੇ ਆ ਜਿਹੜੇ ਉਹ ਅੱਡ।
ਅੱਛਾ, ਪੱਠੇ
ਹਾਂ, ਬਾਹਲਾ ਕੁਛ ਹੈ ਇਹਦੇ 'ਚ। ਇਹ ਜਿਹੜਾ ਬੰਦਾ ਗੇਮ ਜਾਣਦਾ ਨਾ, ਇਹ ਤਾਂ ਉਹੀ ਦੱਸ ਸਕਦਾ, ਜਿਨ੍ਹਾਂ ਨੂੰ ਕਹਿਣ ਦਾ ਭਾਵ ਇਸ਼ਕ ਹੈ ਇਹ ਚੀਜ਼ ਨਾਲ।
ਠੀਕ ਹੈ।
ਹੁਣ ਦੂਜਾ, ਹੁਣ ਜਿਵੇਂ ਕਿ ਜਿਹੜਾ ਕੋਈ ਭਰਾ ਆਮ ਸੁਣੀ ਜਾਂਦਾ ਆਪਣੀ ਵੀਡੀਓ, ਕਹੂਗਾ ਯਾਰ ਇਹ ਕੀ ਹੋਇਆ।
ਠੀਕ ਹੈ। ਇਹ ਕੀ ਹੋਇਆ ਪੱਠੇ? ਮੈਂ ਤਾਂ ਖੁਦ ਸੋਚਿਆ ਸੀ ਵੀ ਪੱਠੇ ਕੀ ਨੀਰੇ ਨੂੰ ਕਹਿੰਦੇ ਅਸਾਂ।
ਹਾਂ, ਇਹ ਆਪਣੇ ਊਂ ਤਾਂ ਹੁਣ ਆਪਾਂ ਮੇਲ ਫੀਮੇਲ ਕਹਿੰਦੇ ਇੰਗਲਿਸ਼ ਦਾ ਸ਼ਬਦ ਆ, ਇਹਦੇ ਚ ਆਖ ਦਿੰਦੇ ਆ ਨਰ ਮਾਦਾ
ਹਾਂ। ਅੱਛਾ, ਠੀਕ ਹੈ।
ਜਾਂ ਕਬੂਤਰ ਕਬੂਤਰੀ, ਇਹ ਚੀਜ਼ ਜ਼ਿਆਦਾ ਚੱਲਦੀ ਆ। ਹੁਣ ਕਈ ਆਖ ਦਿੰਦੇ ਇਹ ਜਾਨਵਰ ਕਾਹਤੋਂ ਆਦਾ, ਇਹ ਨਾ ਇੱਕ ਕਬੂਤਰਾਂ ਵਾਲਿਆਂ ਦੀ ਕਹਾਵਤ ਹੀ ਆ।
ਅੱਛਾ।
ਕਬੂਤਰ ਵੈਸੇ ਤਾਂ ਪੰਛੀ ਆ, ਪਰ ਇਹ ਆਪਾਂ ਜਦੋਂ ਵੀ ਕਿਤੇ ਵੀ ਅਸੀਂ ਜਾਂਦੇ ਆ, ਇੱਕ ਦੂਜੇ ਨੂੰ ਪੁੱਛਦੇ ਆ ਤੇਰੇ ਜਾਨਵਰ ਕਿਵੇਂ ਆ, ਉਹ ਆਂਦਾ ਤੇਰੇ ਜਾਨਵਰ ਕਿਵੇਂ ਆ।
ਹਾਂ, ਗੱਲ ਕਰਦੇ ਹਾਂ। ਹਾਂ ਹਾਂ, ਆਪਾਂ ਜਨੌਰ ਜਾਂ ਜਾਨਵਰ ਮਾਲ ਵਿੱਚ ਕਹਿ ਦਿੰਦੇ ਹਾਂ, ਆਮ ਆਮ ਹੀ ਕਹਿ ਦਿੰਦੇ ਹਾਂ।
ਹਾਂ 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 ਹਾਂ, ਇਹ ਬਸ ਉਹੀ ਕਹਾਵਤ ਹੀ ਆ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਈ।
ਹਾਂ, ਬਾਕੀ ਬਈ ਕਬੂਤਰਾਂ ਦਾ ਸ਼ੌਂਕ ਆ ਜਿਹੜਾ, ਉਹ ਅੱਡ ਚੀਜ਼ ਆ, ਘਾਟੇ ਵਾਲੀ ਉਹ ਵੀ ਨਹੀਂ ਚੀਜ਼, ਨਾ ਘੋੜੀਆਂ ਦਾ ਸ਼ੌਂਕ ਘਾਟੇ ਵਾਲਾ, ਨਾ ਬੱਕਰੀਆਂ ਦਾ ਹੈ, ਨਾ ਸ਼ੌਂਕ ਕੋਈ ਨਹੀਂ ਮਾੜਾ ਹੁੰਦਾ।
ਅੱਛਾ।
ਮਾੜਾ ਪਤਾ ਕਦੋਂ ਬਣ ਜਾਂਦਾ? ਜਦੋਂ ਬੰਦਾ ਉਹ ਚੀਜ਼ ਦੀ ਕੇਅਰ ਨਹੀਂ ਕਰਦਾ।
ਹੂੰ, ਠੀਕ ਹੈ।
ਅਸੀਂ ਹੁਣ ਘੱਟੋ ਘੱਟ ਮੈਂ ਤੇ ਮੇਰਾ ਭਰਾ ਹੋ ਗਏ, ਇੱਕ ਸਾਡੇ ਨਾਲ ਜਿਹੜਾ ਮੁੰਡਾ ਕੰਮ ਕਰਾਉਂਦਾ ਹੋਏਗਾ, ਚੌਥਾ ਸਾਡਾ ਭਾਂਜਾ, ਪੰਜਵਾਂ ਮੰਨ ਕੇ ਚੱਲ ਇੱਕ ਅੱਧਾ ਕੋਈ ਲਿਹਾਜੀ ਹੋਰ ਇੱਥੇ ਆ ਗਿਆ। ਅਸੀਂ ਚੱਤੋ ਪਰ ਇਹ ਚੀਜ਼ ਦੀ ਕੇਅਰ ਕਰਦੇ ਆ, ਕੇਅਰ ਨਾਲ ਆ।
ਠੀਕ ਹੈ। ਕੇਅਰ ਨਾਲ ਹੈ, ਹਾਂ।
ਜਾਨਵਰ ਨਾ ਜਿੱਥੇ ਆਪਾਂ 10 ਰੱਖਣੇ ਆ, ਜਿੱਥੇ ਆਪਾਂ ਗਾਂਆਂ 10 ਰੱਖਣੀਆਂ, 5 ਰੱਖ ਲਓ, ਪਰ ਰੱਖੋ ਨਸਲ ਦੀਆਂ,
ਹੂੰ ਹੂੰ
ਹਨਾ। ਹੁਣ ਮੈਂ ਕਿਸੇ ਤੋਂ ਵੱਛੀਆਂ ਖਰੀਦੀਆਂ ਮੇਰੇ ਦੋਸਤ ਤੋਂ, ਉਹ ਦਿਨਾਂ ਦੇ ਹਿਸਾਬ ਦੀਆਂ ਹੀ ਸੀਗੀਆਂ ਜਦੋਂ ਮੈਂ 30,000 ਦਾ ਜੋੜਾ ਲਿਆ ਸੀ।
ਹੂੰ ਹੂੰ।
ਅੱਜ ਮੈਨੂੰ ਉਹਨਾਂ ਦਾ 45,000 15,000 ਰੁਪਇਆ ਨਫਾ ਮਿਲੀ ਜਾਂਦਾ, ਪਰ ਮੈਂ ਵੇਚਣੀਆਂ ਨਹੀਂ।
ਠੀਕ ਹੈ।
ਮੈਂ ਉਹਦੇ ਵਿੱਚੋਂ ਜਿੱਦੇ 1.5 ਲੱਖ ਦੀ ਇੱਕ ਵਿਕੀ।
ਠੀਕ ਹੈ।
ਧੰਨੇ ਭਗਤ ਨੇ ਪੱਥਰ ਚੋਂ ਰੱਬ ਭਾਲ ਲਿਆ ਸੀਗਾ, ਤੇ ਆਪਾਂ ਨੂੰ ਤਾਂ ਜਾਨਵਰਾਂ ਚੋਂ ਰੱਬ ਕਿਉਂ ਨਾ ਥਿਆਊਗਾ।
ਹਾਂ ਹਾਂ। ਹੂੰ,
ਬਾਕੀ ਜਿਹੜੇ ਘਰੇ ਇਹ ਚੀਜ਼ਾਂ ਨਾ, ਉਹ ਘਰੇ ਕਦੇ ਦਾਣੇ ਨਹੀਂ ਮੁੱਕਦੇ।
ਸਹੀ ਆ।
ਹਾਂ ਬਈ, ਉਹਨਾਂ ਦੇ ਕਰਮ ਜੰਮਦੇ ਆ, ਉਹਨਾਂ ਦੇ ਕਰਮ ਜੰਮਦੇ ਆ।
ਆਪਦਾ ਫਿਰ ਤਾਂ ਬੰਦੇ ਨੂੰ ਫਿਕਰ ਹੋਵੇ, ਹਾਂ, ਕੰਮ, ਹਾਂ।
ਹੁਣ ਕਈ ਐਤਕੀ ਭਰਾਵਾਂ ਦੇ ਝੋਨਾ 12 12 15 15 ਮਣ ਵੀ ਹੋਇਆ। ਸਾਡੇ ਬਾਸਮਤੀ ਅਸੀਂ 53 ਮਣ ਦਾ ਗੱਲਾ ਪਾਇਆ, 75 ਮਣ ਸਾਡੇ ਪਰਮਲ ਹੋਇਆ।
ਹੂੰ ਹੂੰ
ਵਧੀਆ ਢਿੱਡ ਤਾਂ ਭਰਦਾ ਹੀ ਨਹੀਂ, ਢਿੱਡ ਤਾਂ ਆਦੇ ਹੁੰਦੇ ਆ ਵੱਡੇ ਵੱਡੇ ਰਾਜੇ ਰਾਣੀਆਂ ਦਾ ਨਹੀਂ ਭਰਿਆ ਅੱਜ ਤੱਕ, ਮਾਇਆ ਚੀਜ਼ ਹੀ ਇਹੋ ਜਿਹੀ ਆ।
ਹੂੰ ਹੂੰ। ਇਹੋ ਜਿਹੀ ਆ, ਹਾਂ।
ਪਰ ਵਧੀਆ ਆਪਾਂ ਨੂੰ ਆਪਦੀ ਸੰਤੁਸ਼ਟੀ ਆ, ਕਰਮਾਂ ਵਾਲੇ ਆ, ਵਧੀਆ ਘਰੇ ਜਨਮ ਲਿਆ, ਵਧੀਆ ਬਾਬੇ ਨਾਨਕ ਦੀ ਕਿਰਪਾ ਨਾਲ ਸਾਰੇ ਆਪਾਂ ਸ਼ੌਂਕ ਪਗਾਏ ਆ।
ਹੂੰ, ਠੀਕ ਹੈ ਬਈ, ਬਹੁਤ ਬਹੁਤ ਮਿਹਰਬਾਨੀ ਜੀ।
ਹਾਂ ਹਾਂ, ਬਾਕੀ ਮੈਨੂੰ ਕੋਈ ਵੀ ਬੰਦਾ ਫੋਨ ਲਾਉਂਦਾ ਨਾ, ਮੈਂ ਉਹਨੂੰ ਜਾਣਕਾਰੀ ਸਹੀ ਦਿੰਦਾ ਹੁੰਦਾ, ਭਾਵੇਂ ਉਹਨੇ ਘੋੜੀ ਖਰੀਦਣੀ ਹੋਵੇ, ਭਾਵੇਂ ਬੱਕਰੀ, ਭਾਵੇਂ ਗਾਂ। ਰਿਪੀਟਰ ਕਿਸੇ ਕੋਲੇ ਘੋੜੀ ਜਾਂ ਗਾਂ ਹੋਵੇ, ਮੇਰੇ ਨਾਲ ਸੰਪਰਕ ਕਰ ਲਏ, ਆਪਾਂ ਜਮਾਂ ਸਿਰਾ ਲਾ ਦਿਆਂਗੇ ਗੱਲ।
ਠੀਕ ਹੈ, ਸ਼ੁਕਰੀਆ ਜੀ।
ਹਾਂ
ਤਾਂ ਇਹ ਬਾਈ ਗੋਪੀ ਭਲਾਈਆਣਾ ਸੀ। ਇੱਕ ਸਵਾਲ ਲੋਕਾਂ ਦਾ ਆਹ ਵੀ ਉੱਠ ਰਿਹਾ ਸੀ ਤੇ ਉਹਦੇ ਰਿਲੇਟਡ ਵੀ, ਤੇ ਕੁਝ ਗੱਲਾਂ ਬਾਤਾਂ ਆਮ ਘਰੇਲੂ ਜਿਵੇਂ ਬਾਈ ਹਮੇਸ਼ਾ ਕਰਦਾ ਹੁੰਦਾ, ਕਿਉਂਕਿ ਜਿਵੇਂ ਬਾਈ ਨੇ ਕਿਹਾ ਕਿ ਜਿੰਨਾ ਲੋਕਾਂ ਨੇ ਇਹ ਚੀਜ਼ਾਂ ਰੱਖੀਆਂ ਨੇ ਤੇ ਉਹਨਾਂ ਲੋਕਾਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਦੀ ਕੀ ਗੱਲਬਾਤ ਹੈ, ਹਨਾ, ਜਾਂ ਕੀ ਇਸ਼ਕ ਹੈ ਇਹਨਾਂ ਨਾਲ। ਜਿਨ੍ਹਾਂ ਨਹੀਂ ਰੱਖੀਆਂ ਉਹਨਾਂ ਦੇ ਲਈ ਤਾਂ ਇਹ ਜਾਬਣਾ ਦਾ ਭੇੜੀ ਆ।
ਹਾਂ ਹਾਂ ਬਈ, ਹਾਂ ਹਾਂ। ਇਹ ਪਤਾ ਕੀ ਗੱਲ ਆ, ਜਿਹਨੇ ਨਹੀਂ ਰੱਖੀਆਂ ਉਹਦੇ ਭਾਅ ਦਾ ਜਾਬੜਾ, ਪਰ ਜਿਹਨੇ ਰੱਖੀਆਂ ਉਹ ਆਪ ਬੰਦਾ ਲਿਬੜਿਆ ਰਹਿ ਜਾਊਗਾ, ਇਹਨਾਂ ਨਹੀਂ ਲਿਬੜਨ ਦਿੰਦਾ।
ਕੈਮਰਾਮੈਨ। ਹਾਂ, ਬਿਲਕੁਲ
ਤੇ ਬਈ ਰੱਖੇ ਉਹੀ ਬੰਦਾ ਜਿਹੜਾ ਸ਼ੌਂਕ ਨਾਲ ਸਾਂਭ ਸਕਦਾ, ਜਿਹੜੇ ਸ਼ੌਂਕ ਨਾਲ ਸਾਂਭ ਨਹੀਂ ਸਕਦਾ ਉਹ ਨਾ ਰੱਖੇ ਇਹਨਾਂ ਨੂੰ। ਹਾਂਜੀ ਹਾਂ, ਪਾਪ ਹੀ ਹੈ।
ਬਿਲਕੁਲ, ਪਾਪ ਹੀ ਹੈ ਫਿਰ ਤਾਂ ਵੀ। ਹਾਂ, ਸ਼ੁਕਰੀਆ ਜੀ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ।